ਬਾਗਾਂਵਾਲਾ ਬਹੁਮੰਤਵੀ ਸਹਿਕਾਰੀ ਸੁਸਾਇਟੀ ਵੱਲੋਂ ਪ੍ਰਧਾਨ ਪਰਮਿੰਦਰ ਸਿੰਘ ਬਿੱਟੂ ਕੰਗ ਦੀ ਅਗਵਾਈ ਵਿੱਚ ਹਰਿਆਵਲ ਲਹਿਰ ਤਹਿਤ ਅਨਾਜ ਮੰਡੀ ਮੋਰਿੰਡਾ 'ਚ ਬੂਟੇ ਲਗਾਏ ਗਏ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਡਾਕਟਰ ਚਰਨਜੀਤ ਸਿੰਘ, ਹਲਕਾ ਵਿਧਾਇਕ ਸ਼੍ਰੀ ਚਮਕੌਰ ਸਾਹਿਬ ਨੇ ਇਨਸਾਨੀ ਜ਼ਿੰਦਗੀ ਵਿੱਚ ਦਰੱਖਤਾਂ ਦੀ ਮਹੱਤਤਾ ਦੱਸਦੇ ਹੋਏ ਕਿਹਾ ਕਿ ਦਰੱਖਤ ਜਿੱਥੇ ਵਾਤਾਵਰਨ ਨੂੰ ਸ਼ੁੱਧ ਰੱਖਣ ਲਈ ਜ਼ਰੂਰੀ ਹਨ, ਉੱਥੇ ਹੀ ਇਹ ਸਾਨੂੰ ਸੰਘਣੀ ਛਾਂ ਅਤੇ ਮਿੱਠੇ ਫਲ ਵੀ ਦਿੰਦੇ ਹਨ। ਉਹਨਾਂ ਕਿਹਾ ਕਿ ਹਰ ਵਿਅਕਤੀ ਨੂੰ ਸਾਲ ਵਿੱਚ 10 ਬੂਟੇ ਜ਼ਰੂਰ ਲਗਾਉਣੇ ਚਾਹੀਦੇ ਹਨ ਅਤੇ ਜ਼ਿੰਦਗੀ ਵਿੱਚ ਹਰ ਮਨੁੱਖ ਨੂੰ 400 ਬੂਟੇ ਲਗਾਉਣੇ ਚਾਹੀਦੇ ਹਨ।
ਜੋ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਹਰਿਆਵਲ ਲਹਿਰ ਜਿਹੜੀ ਸ਼ੁਰੂ ਕੀਤੀ ਗਈ ਹੈ, ਉਹਦੇ ਤਹਿਤ ਸਾਡੇ ਹਲਕੇ 'ਚ ਵੀ 50,000 ਦੇ ਕਰੀਬ ਬੂਟੇ ਲੱਗਣੇ ਤੇ ਅੱਜ ਅਸੀਂ ਦਾਣਾ ਮੰਡੀ ਜਿਹੜਾ ਸਾਡੀ ਮੋਰਿੰਡਾ, ਉੱਥੇ ਪਹੁੰਚੇ ਹਾਂ ਔਰ ਇਸ ਮੰਡੀ 'ਚ ਵੀ ਜਿਹੜਾ 600 ਦੇ ਕਰੀਬ ਜਿਹੜੇ ਬੂਟੇ ਜਿਹੜੇ ਇੱਥੇ ਲਗਾਏ ਜਾਣਗੇ। ਕੁਛ ਦਿਨ ਪਹਿਲਾਂ ਜਿਹੜਾ ਖਾਲਸਾ ਕਾਲਜ, ਖਾਲਸਾ ਸਕੂਲ, ਉੱਥੇ ਵੀ ਲਗਾਏ ਗਏ ਸੀ ਤੇ ਸਾਰੇ ਹਲਕੇ 'ਚ ਅਸੀਂ ਜਿੰਨੇ ਵੀ ਸਰਕਾਰੀ ਅਦਾਰੇ ਆ, ਉਹਨਾਂ 'ਚ ਵੀ ਬੂਟੇ ਲਗਾ ਰਹੇ ਹਾਂ। ਔਰ ਮੈਂ ਬੇਨਤੀ ਕਰਾਂਗਾ ਜਿੰਨੇ ਵੀ ਸਾਡੇ ਹਲਕਾ ਨਿਵਾਸੀ, ਉਹਨਾਂ ਸਾਰਿਆਂ ਨੂੰ ਵੀ ਘੱਟੋ ਘੱਟ ਉਹ ਇੱਕ ਬੂਟਾ ਜਿਹੜਾ ਹੈਗਾ ਜ਼ਰੂਰ ਆਪਣੇ ਘਰ 'ਚ ਲਗਾਉਣ, ਕਿਉਂਕਿ ਹਰ ਇਨਸਾਨ ਨੂੰ ਘੱਟੋ ਘੱਟ 10 ਬੂਟੇ ਜਿਹੜੇ ਆ ਉਹ ਹਰ ਸਾਲ ਲਗਾਉਣੇ ਚਾਹੀਦੇ ਤਾਂ ਕਿ ਜਿਹੜਾ ਵਾਤਾਵਰਨ ਜਿਹੜਾ ਸ਼ੁੱਧ ਰਹੇ। ਔਰ ਆਪਣੀ ਉਮਰ 'ਚ ਇਹ ਸਾਡੇ ਲਈ 400 ਬੂਟਾ ਹਰ ਬੰਦੇ ਨੂੰ ਲਾਉਣਾ ਜ਼ਰੂਰੀ ਹੁੰਦਾ ਤਾਂ ਕਿ ਇਹ ਜਿਹੜਾ ਸਾਡਾ ਵਾਤਾਵਰਨ ਸਹੀ ਰਹੇ। ਅੱਜ ਆਪਣੇ ਵਾਤਾਵਰਨ ਨੂੰ ਬਚਾਉਣ ਲਈ ਇਹ ਸਾਡੀ ਜਿਹੜੀ ਅਹਿਮ ਇੱਕ ਜ਼ਿੰਮੇਵਾਰੀ ਹੈ, ਕਿਉਂਕਿ ਅਗਰ ਰੁੱਖ ਲਗਾਵਾਂਗੇ ਤਾਂ ਰੁੱਖਾਂ ਦੇ ਬਹੁਤ ਫਾਇਦੇ ਨੇ, ਚਾਹੇ ਉਹ ਫਲ ਦਿੰਦਾ, ਛਾਂ ਦਿੰਦਾ। ਉਸ ਤੋਂ ਇਲਾਵਾ ਜਿਹੜਾ ਹੈਗਾ, ਜਿਹੜਾ ਹੜ੍ਹਾਂ ਦਾ ਕੰਟਰੋਲ ਹੈ, ਉਹ ਵੀ ਜਿਹੜਾ ਰੁੱਖਾਂ ਵੱਲੋਂ ਕੀਤਾ ਜਾਂਦਾ। ਔਰ ਵਾਤਾਵਰਨ ਦੀ ਸ਼ੁੱਧੀ ਜਿਹੜੀ ਹੈ, ਉਹ ਜਿੰਨੇ ਅਸੀਂ ਰੁੱਖ ਲਾਵਾਂਗੇ ਉਨਾ ਸ਼ੁੱਧੀ ਹੋਏਗੀ, ਕਿਉਂਕਿ ਅੱਜ ਜਿਹੜਾ ਹੈਗਾ ਕਾਰਬਨ ਡਾਈਆਕਸਾਈਡ ਜਿਹੜੀ ਬਹੁਤ ਰਿਲੀਜ਼ ਹੋ ਰਹੀ ਹੈ, ਜਿੰਨੇ ਵੀ, ਚਾਹੇ ਉਹ ਇੰਡਸਟਰੀਅਲ ਹੈ, ਚਾਹੇ ਉਹ ਹੋਰ ਪੋਲਿਊਟੈਂਟ ਹੈ, ਤਾਂ ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਅਸੀਂ ਵੱਧ ਤੋਂ ਵੱਧ ਰੁੱਖ ਲਾਈਏ।
ਡਾਕਟਰ ਸਾਹਿਬ, ਤੁਸੀਂ ਬੂਟੇ ਬਹੁਤ ਜ਼ਿਆਦਾ ਲਗਾ ਰਹੇ ਹੋ ਹਲਕੇ 'ਚ, ਬਹੁਤ ਵਧੀਆ ਉਪਰਾਲਾ ਤੁਹਾਡਾ, ਬਟ ਇੱਥੇ ਜਿਹੜੇ ਅਵਾਰਾ ਪਸ਼ੂ ਘੁੰਮ ਰਹੇ ਆ ਜੀ, ਉਹ ਬੂਟੇ ਨੂੰ ਖਰਾਬ ਕਰਦੇ ਆ। ਕੋਈ ਇਹਦਾ ਗਾਰਡ ਦਾ ਪ੍ਰਬੰਧ ਹੋਣਾ ਚਾਹੀਦਾ ਜੀ।
ਜ਼ਰੂਰ ਹੋਣਾ ਚਾਹੀਦਾ। ਮੈਂ ਉਹੀ ਅੱਜ ਜਿਹੜੇ ਇੱਥੇ ਸੈਕਟਰੀ ਹੈ, ਅੱਜ ਉਹ ਛੁੱਟੀ ਤੇ ਨੇ, ਉਹਨਾਂ ਨੂੰ ਕੱਲ੍ਹ ਨੂੰ ਮੈਂ ਬੁਲਾਇਆ ਇਸ ਲਈ, ਕਿਉਂਕਿ ਕਈ ਜਗ੍ਹਾ ਮੈਂ ਦੇਖਿਆ ਵੀ ਚਾਰ ਦੀਵਾਰੀ ਵੀ ਹੈ, ਤਾਂ ਇਹ ਸਾਰਾ ਇਹਨੂੰ ਵਧੀਆ ਕੀਤਾ ਜਾਏਗਾ। ਜਿੰਨੇ ਵੀ ਜ਼ਿੰਮੇਵਾਰ ਬੰਦੇ ਨੇ ਮੰਡੀ 'ਚ, ਉਹਨਾਂ ਨੂੰ ਚਾਹੀਦਾ ਕਿ ਜਿਹੜੇ ਹੈ ਧਿਆਨ ਦਿੱਤਾ ਜਾਵੇ ਇਹਦੇ ਵੱਲ ਵੀ ਮੰਡੀ 'ਚ ਹੋ ਕੀ ਰਿਹਾ, ਬਹੁਤ ਬੁਰੇ ਹਾਲ ਗੰਦ ਪਿਆ, ਇਹਨੂੰ ਸਫਾਈ ਜਿਹੜਾ ਜਲਦ ਇਹਨੂੰ ਕਰਾਈ ਜਾਏਗੀ ਔਰ ਸੇਫ ਬਣਾਈ ਜਾਏਗੀ।
ਇਸ ਮੌਕੇ ਉਹਨਾਂ ਬਹੁਮੰਤਵੀ ਸਹਿਕਾਰੀ ਸੁਸਾਇਟੀ ਦੇ ਅਨਾਜ ਮੰਡੀ ਸਥਿਤ ਦਫ਼ਤਰ ਵਿੱਚ ਵੀ ਜਾ ਕੇ ਸੁਸਾਇਟੀ ਦੇ ਪ੍ਰਧਾਨ ਪਰਮਿੰਦਰ ਸਿੰਘ ਬਿੱਟੂ ਕੰਗ ਅਤੇ ਮੈਂਬਰਾਂ ਨਾਲ ਵਿਚਾਰ ਵਟਾਂਦਰਾ ਕੀਤਾ।
ਸੁਸਾਇਟੀ ਦੇ ਪ੍ਰਧਾਨ ਪਰਮਿੰਦਰ ਸਿੰਘ ਬਿੱਟੂ ਕੰਗ ਵੱਲੋਂ ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਦਾ ਧੰਨਵਾਦ ਕੀਤਾ ਅਤੇ ਸਰੋਪਾਊ ਪਾ ਕੇ ਸਨਮਾਨਿਤ ਕੀਤਾ ਗਿਆ।
ਅੱਜ ਬਹੁਮੰਤਵੀ ਬਾਗਾਂਵਾਲਾ ਸੁਸਾਇਟੀ ਐਗਰੀਕਲਚਰਲ ਸੁਸਾਇਟੀ ਮੋਰਿੰਡਾ ਵੱਲੋਂ ਬੂਟੇ ਲਾਉਣ ਦਾ ਉਪਰਾਲਾ ਕੀਤਾ ਗਿਆ ਹੈ, ਜਿਸ ਦੇ ਵਿੱਚ MLA ਸਾਹਿਬ ਨੇ ਸ਼ਮੂਲੀਅਤ ਕੀਤੀ ਅਤੇ ਬਾਕੀ ਸਾਡੇ ਸਾਰੇ ਮੈਂਬਰ ਸਾਹਿਬਾਨ ਨੇ ਸਹਿਯੋਗ ਕੀਤਾ। ਅਤੇ ਇਸ ਉਪਰਾਲੇ ਲਈ ਅਸੀਂ ਅੱਗੇ ਤੋਂ ਇਹ ਉਮੀਦ ਕਰਦੇ ਹਾਂ ਵੀ ਜਿਹੜੇ ਬੂਟੇ ਲਾਏ ਹੈ ਉਹ ਸਰਵਾਈਵ ਵੀ ਕਰਨ ਅਤੇ ਉਹਨਾਂ ਦੀ ਦੇਖਭਾਲ ਵੀ ਹੋਵੇ ਅਤੇ ਉਹ ਕਾਮਯਾਬ ਵੀ ਹੋਣ। ਇਹ ਨਾ ਹੋਵੇ ਵੀ ਬੂਟੇ ਲਾ ਕੇ ਅਸੀਂ ਫੋਟੋਆਂ ਖਿਚਾ ਕੇ ਚਲੇ ਜਾਈਏ ਅਤੇ ਬੂਟੇ ਕਾਮਯਾਬ ਨਾ ਹੋਣ। ਸੋ ਸਾਰੇ ਮੈਂਬਰਾਂ ਨੇ ਸਾਡਿਆਂ ਨੇ ਇਹ ਉਪਰਾਲਾ ਕੀਤਾ, ਇਹਦੀ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਆਪਣੇ ਜਿਹੜੇ 2 2 4 4 5 5 ਬੂਟੇ ਲਾਉਣੇ ਆ, ਉਹਨਾਂ ਨੂੰ ਪੂਰੇ ਕਾਮਯਾਬ ਕਰਕੇ ਛੱਡਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪ੍ਰਧਾਨ ਜੀ, ਕਿੰਨੇ ਬੂਟੇ ਲਗਾਏ ਗਏ ਆ ਤੁਹਾਡੀ ਜਿਹੜੀ ਬਹੁਮੰਤਵੀ ਬਾਗਾਂ ਵਾਲਾ ਸਹਿਕਾਰੀ ਸਭਾ?
ਸਾਡੇ ਡਿਪਾਰਟਮੈਂਟ ਵੱਲੋਂ ਤਕਰੀਬਨ ਸਾਨੂੰ 450 ਬੂਟਾ ਲਾਉਣ ਦਾ ਟਾਰਗੇਟ ਦਿੱਤਾ ਗਿਆ ਹੈ, ਜਿਹਦੇ ਵਿੱਚੋਂ ਅੱਜ ਤਕਰੀਬਨ 200 ਬੂਟਾ ਲੱਗ ਜੂਗਾ ਅਤੇ ਬਾਕੀ ਕੁਛ ਅਸੀਂ ਇੰਡੀਵਿਜੂਅਲੀ ਆਪਣੇ ਕਿਸਾਨਾਂ ਨੂੰ ਉਹਨਾਂ ਦੀਆਂ ਮੋਟਰਾਂ 'ਤੇ ਲਾਉਣ ਲਈ ਦਿੱਤੇ ਜਾਣਗੇ, ਜੋ ਕਿ ਫਰੀ ਆਫ ਕੋਸਟ ਹੈ, ਕੋਈ ਵੀ ਲਿਜਾ ਸਕਦਾ ਜੇ ਕਿਸੇ ਨੇ ਘਰ ਲਾਉਣੇ ਆ। ਅੱਜ ਕੁਛ ਬੂਟੇ ਅਸੀਂ ਫਲਦਾਰ ਦੀ ਡਿਮਾਂਡ ਕੀਤੀ ਹੈ MLA ਸਾਹਿਬ ਨੂੰ ਅਤੇ ਉਹ ਕਹਿੰਦੇ ਆ ਵੀ ਅਸੀਂ ਭੇਜਾਂਗੇ। ਜਦੋਂ ਵੀ ਉਹ ਆ ਗਏ, ਅਸੀਂ ਹਰੇਕ ਆਪਣੇ ਵਿਹੜੇ 'ਚ ਲਾਵੇ, ਕਿਸੇ ਮੋਟਰ 'ਤੇ ਲਾਵੇ, ਕਿਸੇ ਗਲੀ ਗੁਆਂਢ ਲਾਵੇ, ਤਾਂ ਕਿ ਕੋਈ ਪੰਛੀ ਆਪਣਾ ਆਲ੍ਹਣਾ ਪਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਿ ਸ੍ਰੀ ਅਕਾਲ।